ਪਝੱਤਰ ਐਚ ਪੀ ਇਹ ਆ, ਪਝੱਤਰ ਹੀ ਇਹ ਆ।
ਹਾਂਜੀ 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 ਹਾਂਜੀ
ਹੁਣ ਆਪਣੇ ਕੋਲ ਤਿੰਨ ਤਰ੍ਹਾਂ ਦੇ ਮਾਡਲ ਖੜ ਗਏ, ਇਨਲਾਈਨ ਵੀ ਖੜ ਗਿਆ, ਰੋਟਰੀ ਵੀ ਆ ਤੇ ਸੀ ਆਰ ਡੀ ਵੀ।
ਹਾਂਜੀ ਹਾਂਜੀ
ਹੁਣ ਤਿੰਨਾਂ ਦੇ ਵਿੱਚ ਇਹਦੇ ਵਿੱਚ ਜੇ ਆਪਾਂ ਪਰਫਾਰਮੈਂਸ ਦੀ ਗੱਲ ਕਰੀਏ, ਪਝੱਤਰ ਪਝੱਤਰ ਤੇਲ ਖਰਚੇ 'ਚ ਵੀ ਘੱਟ ਹੋਊਗਾ।
ਪਝੱਤਰ ਪਝੱਤਰ। ਹਾਂਜੀ, ਰੋਟਰੀ ਪੰਪ ਵਾਲਾ ਤੇ ਪਰਫਾਰਮੈਂਸ 'ਚ ਵੀ ਵੱਧ ਹੋਊਗਾ।
ਹਾਂ ਠੀਕ ਹੈ।
ਹਾਂਜੀ
ਤੇ ਇਸ ਤੋਂ ਅੱਗੇ ਜਿਹੜਾ ਉਹ ਵੀ Export ਮਾਡਲ ਹੀ ਖੜਾ ਵਾ,
ਹਾਂਜੀ, ਪੈਂਹਠ ਤੀਹ।
ਇਹ ਇਹ ਕਿੰਨਾ ਪੈਂਹਠ ਐਚ ਪੀ ਚ ਆ?
ਹਾਂਜੀ ਹਾਂਜੀ, ਇਹ ਰੂਟ ਇਹ ਤਿੰਨ ਸਿਲੰਡਰ ਇੰਜਣ ਆ, ਰੋਟਰੀ ਪੰਪ ਆ, ਇੰਟਰਕੂਲਰ ਟਰਬੋ ਆ।
ਅੱਛਾ, ਤੇ ਇਹਦਾ ਕਿਵੇਂ ਆ ਬਈ?
ਹਾਂਜੀ, ਇਹਦੀ ਪਰਫਾਰਮੈਂਸ ਦਾ ਵੀ ਕੋਈ ਤੋੜ ਨਹੀਂਗਾ। ਪੈਂਹਠ ਐਚ ਪੀ ਕੈਟਾਗਰੀ ਦੇ ਵਿੱਚ ਇਹ ਪਝੱਤਰ ਐਚ ਪੀ ਤੱਕ ਜ਼ੋਰ ਲਾਈ ਜਾਂਦਾ।
ਹਾਂ ਹਾਂ, ਅੱਛਾ, ਵੀ ਹੁਣ ਹੁਣ ਜੇ ਆਪਾਂ ਉਹਨਾਂ ਤਿੰਨਾਂ ਚੋਂ ਤਾਂ,
ਹਾਂਜੀ, ਉਹਨਾਂ ਦੀ ਬਰਾਬਰੀ ਕਰਦਾ। ਇਹਦੇ ਨਾਲ ਇੰਨਾ ਧੱਕਾ ਕੀਤਾ, ਇਹਦਾ ਸਲਾਂਸਰ ਦੀ ਭੱਠੀ ਟਰਬੋ ਕੋਲੋਂ ਟੁੱਟ ਕੇ ਡਿੱਗ ਪੈਂਦੀ ਸੀਗੀ। ਹੁਣ ਵੱਡੇ ਪੈਪ ਦੀ ਆਪ ਤਿਆਰ ਕੀਤੀ ਆ।
ਅੱਛਾ ਉਹ ਠੀਕ ਆ।
ਹਾਂਜੀ, ਇਹਦੇ ਮਗਰ ਛੱਬੀ ਹੈਰੋ ਚੱਲਦੀਆਂ ਹੁੰਦੀਆਂ ਹੈਗੀਆਂ ਸਰਬਨ ਸਿੰਘ ਸੰਗਰੀਆਂ ਵਾਲਿਆਂ ਦੀਆਂ, ਤੇ ਉਹ 'ਤੇ ਇਹਨੂੰ ਟੈਸਟ ਕੀਤਾ ਹੈਗਾ ਤੇ ਟੁੱਟ ਗਿਆ ਹੈਗਾ ਸਾਰਾ ਕੁਝ ਇਹਦਾ।
ਹਾਂ ਅੱਛਾ ਠੀਕ ਆ।
ਹਾਂਜੀ
ਵੀ ਉਹ ਤਾਂ ਚਲੋ ਉਹ ਤਾਂ ਇਹਨਾਂ ਦੇ ਮੁਕਾਬਲੇ ਤੋਂ ਉੱਤੇ ਨਿਕਲ ਗਿਆ, ਇਹ ਪੈਂਹਠ ਚ ਆ ਕੇ ਵੀ ਇਹਨਾਂ ਦੇ ਮੁਕਾਬਲੇ 'ਚ ਪੂਰਾ ਵਾ,
ਹਾਂਜੀ ਹਾਂਜੀ। ਨਹੀਂ, ਇਹ ਇਹ ਨਹੀਂ ਬਰਾਬਰੀ ਕਰ ਸਕਦੇ ਇਹਦੀ, ਨਹੀਂ ਕਰ ਸਕਦੇ।
ਇਹਦੀ ਵੀ ਨਹੀਂ ਕਰ ਸਕਦੇ। ਅੱਛਾ
ਜਿੱਥੇ ਇਹ ਕਰਦਾ ਆ, ਕਰ ਹੀ ਨਹੀਂ ਸਕਦੇ।
ਠੀਕ ਹੈ। ਇੱਕ ਆਹ ਟਰੈਕਟਰ, ਆਹ ਟਰੈਕਟਰ ਤਾਂ ਦੇਖਿਆ ਹੀ ਨਹੀਂਗਾ ਕਿਸੇ ਕੋਲੇ ਤੇ ਨਾ ਕਿਸੇ ਨੇ ਦੇਖਿਆ ਹੋਣਾ ਵਾ।
ਹਾਂਜੀ ਹਾਂਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਚਾਰ ਸੌ ਪੱਚੀ ਡੀ I S.
ਹਾਂ, ਇਹ ਕਿੰਨੇ ਐਚ ਪੀ ਚ ਆ?
ਇਹ ਬਿਆਲੀ ਐਚ ਪੀ ਚ ਆ, ਚਾਰ ਸਿਲੰਡਰ ਆ, ਸਾਈਡ ਗੇਅਰ ਆ ਤੇ ਥ੍ਰੀ ਸਪੀਡ ਆ।
ਬਿਆਲੀ ਐਚ ਪੀ ਚ। ਅੱਛਾ, ਤੇ ਠੀਕ ਹੈ, ਥ੍ਰੀ ਸਪੀਡ ਆ।
ਹਾਂਜੀ, ਮੇਨ ਗੱਲ ਉਦੋਂ ਇਹ ਸੀ ਨਾ, ਥ੍ਰੀ ਸਪੀਡ ਉਦੋਂ ਟਰੈਕਟਰ ਹੈ ਨਹੀਂ ਸੀ ਕੋਈ ਪੰਦਰਾਂ 'ਚ, ਤੇ ਇੱਕ ਪਾਵਰ ਸਟੀਅਰਿੰਗ, ਫਿਰ ਆਪਣੇ ਜ਼ਿਆਦਾ ਕੰਮ ਆਪਣਾ ਆਲੂਆਂ ਦਾ, ਉਹਦੇ ਲਈ ਬੈਸਟ ਸੀਗਾ ਲੈਫਟ ਸੈਂਸਿੰਗ ਨੂੰ ਵੀ।
ਓਕੇ। ਹਾਂ ਹਾਂ ਠੀਕ,
ਇੱਕ ਇਹਦੀ ਹੁਣ ਆਉਣ ਲੱਗੀ ਆ ਡਬਲ ਵਾਲ ਸੈਂਸਿੰਗ ਹੁਣ ਵਾਲਿਆਂ ਨੂੰ, ਇਹ ਉਦੋਂ ਦੋ ਹਜ਼ਾਰ ਪੰਦਰਾਂ 'ਚ ਆ ਗਈ ਸੀਗੀ।
ਹਾਂ ਡਬਲ ਵਾਲ, ਵਾਹ।
ਹਾਂਜੀ, ਹੁਣ ਨੋਵੋ ਨੂੰ ਵੀ ਡਬਲ ਆਉਂਦੀ ਆ ਤੇ ਹੁਣ ਵਾਲੇ ਯੂਵੋ ਨੂੰ ਵੀ, ਇਹਨੂੰ ਪਹਿਲਾਂ ਹੀ ਆ ਗਈ ਸੀ।
ਹਾਂ ਬਈ, ਤੇ ਇਹ ਇਹ ਵੀ Export ਮਾਡਲ ਹੀ ਆ।
ਇਹ ਹੈਗਾ ਗਿਆਰਾਂ ਮਾਡਲ, ਇਹ ਵੀ Export ਮਾਡਲ ਆ ਜੀ।
ਠੀਕ ਆ। ਇਹ ਇਹਦਾ ਇਹਦਾ ਫਿਰ ਏਸੀ ਕਿਵੇਂ ਆ?
ਏਸੀ ਜਿੱਦਾਂ ਆਪਾਂ ਆਪ ਲਵਾਇਆ ਸੀਗਾ।
ਹਾਂ ਠੀਕ ਹੈ।
ਹਾਂਜੀ, ਮੋਰਿੰਡਿਓਂ। ਹਾਂਜੀ,
ਤੇ ਇਹ ਕਿਹੜੇ ਇੰਪਲੀਮੈਂਟ ਤੇ ਚਲਾ ਰਹੇ ਆ?
ਇਹ ਆਪਾਂ ਹੈਰੋ ਤੇ ਜ਼ਿਆਦਾ ਵਰਤਿਆ ਇਹਨੂੰ, ਬਾਕੀ ਹੁਣ ਇਹ ਟਰਾਲੀ ਤੇ ਆ।
ਅੱਛਾ ਓਕੇ ਠੀਕ ਆ।
ਹਾਂਜੀ,
ਹੁਣ ਟਰਾਲੀ ਜ਼ਿਆਦਾ ਟਰਾਲੀਆਂ ਵਾਲੇ ਆ, ਆਹ ਟਰੈਕਟਰ ਵੀ ਟਰਾਲੀਆਂ ਵਾਸਤੇ ਹੀ ਰੱਖੇ ਆ।
ਨਹੀਂ, ਇਹ ਆਪਣੇ ਰੂਟਾਵੇਟਰ ਤੇ ਪਲਾਅ ਲਈ। ਹਾਂਜੀ,
ਅੱਛਾ, ਤੇ ਰੂਟਾਵੇਟਰ ਪਲੋ ਫਿਰ ਉਹਨਾਂ ਨਾਲ ਨਹੀਂ ਚੱਲਦੇ?
ਨਹੀਂ, ਉਹ ਫਿਰ ਆਪਾਂ ਹੁਣ ਟਰਾਲੀਆਂ ਨੂੰ ਰੱਖੇ ਆ।
ਅੱਛਾ ਠੀਕ ਆ।
ਹਾਂਜੀ
ਤੇ ਉਹ ਉਹਨਾਂ ਮਗਰ ਵੀ ਵੈਸੇ ਪਾਏ ਹੋਣੇ ਤੇ ਇਹਦੇ ਮਗਰ ਵੀ ਪਰਫਾਰਮੈਂਸ ਕਿਹਦੀ ਵਧੀਆ ਰਹੀ ਹੋਊ?
ਹਾਂਜੀ ਹਾਂਜੀ, ਉਹਨਾਂ ਲਈ ਪਰਫੋਰਮੈਂਸ ਤਾਂ ਉਹਨਾਂ ਦਾ ਤਾਂ ਕੋਈ ਨਾਮ ਹੀ ਨਹੀਂ ਨਾ, ਉਹਨਾਂ ਨੂੰ ਤਾਂ ਛੱਡੋ ਤੁਸੀਂ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਉਹਦਾ ਉਹ ਤਾਂ ਜਿਵੇਂ ਆਹ ਤਿੰਨ ਟਰੈਕਟਰ ਆ ਏਕਮ, ਤੇ ਜੇ ਬੰਦੇ ਦਿਨ ਰਾਤ ਚਲਾਉਂਦੇ, ਹੁਣ ਮੈਨੂੰ ਲੱਗਦਾ ਤਿੰਨੇ ਟਰੈਕਟਰ ਹੀ ਨਹੀਂ ਥੱਕਦੇ ਗੇ ਹਨਾ, ਜਿੰਨਾ ਮਰਜ਼ੀ ਕੰਮ ਕਰੀ ਚੱਲ।
ਹਾਂਜੀ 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 ਹਾਂਜੀ
ਚਲੋ ਵੈਸੇ ਆਪਣੇ ਜਿਵੇਂ ਆਮ ਆਪਾਂ ਕਹਿ ਦਿੰਦੇ ਵੀ ਤਿੰਨ ਸਾਢੇ ਤਿੰਨ ਕਿੱਲੇ ਆ, ਤੇ ਮੈਨੂੰ ਲੱਗਦਾ ਵੀ ਸਪੀਡ ਇਹਦੀ ਕਾਫੀ ਹੋਊਗੀ ਚੰਗੀ
ਹਾਂਜੀ, ਆਪਣੇ ਆਪਣੇ ਆਮ ਟਰੈਕਟਰ ਨਾਲੋਂ ਤਾਂ ਵੱਧ ਹੀ ਆ ਇਹਦੀ। ਹਾਂਜੀ ਹਾਂਜੀ, ਵੈਸੇ ਇਹਦੀ ਰੋਡ ਸਪੀਡ ਵੀ ਵੱਧਦੀ ਆ, ਕਿਉਂਕਿ ਹੁਣ ਇਹ ਜਿੱਦਾਂ ਟਾਇਰ ਇਹਦੇ ਵੱਡੇ, ਸੱਠ ਪੈਂਹਠ ਤੋਂ ਆਰਾਮ ਨਾਲ ਜਾਂਦਾ।
ਵੱਧ ਆ, ਉਹ ਚਾਰ ਕਿੱਲਿਆਂ ਵਾਂਗੂ ਜਾਂਦਾ ਹੋਊਗਾ। ਠੀਕ ਹੈ, ਸਹੀ ਆ।
ਹਾਂਜੀ
ਤੇ ਇਹ tractor ਹੁਣ ਜਿੰਨੇ ਸਾਰੇ ਰੱਖੇ, ਸਾਰਿਆਂ ਦੇ ਮਗਰ ਇੰਪਲੀਮੈਂਟ ਵੱਖਰੇ ਵੱਖਰੇ ਪੈਂਦੇ ਆ?
ਹਾਂਜੀ, ਵੱਖਰੇ ਵੱਖਰੇ, ਜਿਹਦੇ ਮਗਰ ਇੰਪਲੀਮੈਂਟ ਪੈ ਗਏ ਉਹ ਸੀਜ਼ਨ ਦੇ ਵਿੱਚ, ਸੀਜ਼ਨ ਜਦੋਂ ਐਂਡ ਹੋਊਗਾ ਸੀਜ਼ਨ ਦਾ, ਉਦੋਂ ਹੀ ਲੱਥਣੇ ਆ।
ਹਾਂ, ਠੀਕ ਹੈ।
ਹਾਂਜੀ।
ਤੇ ਇੱਕ ਆਹ tractor, ਇਹਨੂੰ ਫਾਰਮ ਟਰੈਕ ਨਾ ਮੰਨਿਓ, ਇਹ tractor ਹੈਗਾ ਫੋਰਡ,
ਇਹ ਦੂਜਾ tractor ਆ ਜੀ।
ਤਿੰਨ ਹਜ਼ਾਰ ਕਹਿ ਲਓ ਤੇ ਜਾਂ ਛੱਤੀ ਸੌ ਕਹਿ ਲਓ, ਇਹ ਸੇਮ ਹੀ ਗੱਲ ਹੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਅੱਛਾ, ਉਸ tractor ਤੋਂ ਬਾਅਦ ਇਹ tractor ਲਿਆ ਸੀਗਾ।
ਇਹ ਸਤੱਤਰ ਮਾਡਲ ਆ। ਹਾਂਜੀ, ਇਹ ਦੂਜਾ tractor ਸਾਡੇ ਬਾਬਾ ਜੀ ਦਾ।
ਠੀਕ ਹੈ।
ਹਾਂਜੀ।
ਤੇ ਇਹ ਇਹ ਵੀ ਅੱਜ ਵੀ ਪੂਰਾ ਬੜਕਾ ਮਾਰਦਾ।
ਪੂਰਾ ਬੜਕਾ ਮਾਰਦਾ।
ਇਹ ਇਹਨਾਂ ਦਾ ਤਾਂ ਅੰਤ ਹੀ ਨਹੀਂ ਯਾਰ, ਇਹ ਜਿੰਨਾ ਟਾਈਮ ਮਰਜ਼ੀ ਚਲਾ ਲਓ ਫੋਰਡ ਨੂੰ ਤਾਂ, ਹਨਾ?
ਹਾਂਜੀ।
ਫੋਰਡ ਤਾਂ ਅੱਜ ਵੀ ਉਹ ਉਸੇ ਦੌਰ 'ਚ ਆ, ਪਹਿਲਾਂ ਵੀ ਸੀਗਾ ਤੇ ਆਉਣ ਵਾਲਾ ਟਾਈਮ ਵੀ ਐਂ ਹੀ ਰਹੂਗਾ ਫੋਰਡ ਦਾ ਤਾਂ।
ਹਾਂਜੀ ਹਾਂਜੀ।
ਇਹ ਨਹੀਂ ਤਾਂ ਕਿਤੇ ਡਾਊਨ ਹੋਣਾ ਹੀ ਨਹੀਂ।
ਹੋਣਾ ਹੀ ਨਹੀਂ।
ਹਾਂ, ਇਹ ਇਹਦਾ ਇਹਦਾ ਤਾਂ ਇਹ ਤਾਂ ਸਾਰੀਆਂ ਕੈਟੇਗਰੀਆਂ 'ਚੋਂ ਬਾਹਰ ਹੋ ਗਿਆ ਵਾ, ਹਨਾ?
ਇਹ ਤਾਂ ਹੀਰੇ ਹੋ ਗਏ ਆ।
ਹਾਂ, ਵੀ ਕੋਈ ਕੋਈ tractor ਇਹਨਾਂ ਦਾ ਮੁਕਾਬਲਾ ਫੋਰਡ ਦਾ ਨਹੀਂ ਕਰ ਸਕਦਾ, ਫੋਰਡ ਤਾਂ ਫੋਰਡ ਹੀ ਰਹੂਗਾ।
ਨਹੀਂ ਕਰ ਸਕਦਾ, ਨਹੀਂ ਕਰ ਸਕਦਾ। ਹਾਂਜੀ ਹਾਂਜੀ।
ਤੇ ਅੱਛਾ ਬਾਈ, ਇਹ ਫਿਰ ਹਾਲੈਂਡ ਆ, ਸੌਰੀ mahindra ਨੋਵੋ ਸੱਤ ਸੌ ਪਚਵੰਜਾ ਦੋਨੋਂ, ਹਨਾ?
ਨੋ। ਹਾਂਜੀ। ਇਹ ਇਨਲਾਈਨ ਪੰਪ ਵਾਲਾ ਆ, ਇਹ ਸੀ ਆਰ ਡੀ I ਆ।
ਹਾਂ, ਠੀਕ ਹੈ।
ਹਾਂਜੀ।
ਤੇ ਇਹਨਾਂ 'ਚ ਪਰਫਾਰਮੈਂਸ ਫਿਰ?
ਪਰਫਾਰਮੈਂਸ ਦਾ ਆਪਣੇ ਜਿੱਦਾਂ ਆਪਣੇ ਵੀਰ ਤੇ ਕਹਿੰਦੇ ਅਸੀਂ ਮੋਡੀਫਿਕੇਸ਼ਨ ਕਰਕੇ ਇਹਨੂੰ ਇਦਾਂ ਕਰ ਦਿੰਨੇ ਆ, ਪਰ ਇਹ ਦੋਨੇ ਹੀ ਇਕੱਠੇ ਲਏ ਸੀਗੇ ਤੇ ਕੋਈ ਇਹ 'ਚ ਮੋਡੀਫਿਕੇਸ਼ਨ ਨਹੀਂ ਗੀ, ਪਰ ਅਸੀਂ ਇਹਨਾਂ ਨੂੰ ਦੋਨਾਂ ਦੀ ਪਰਫਾਰਮੈਂਸ ਚੈੱਕ ਕੀਤੀ ਆ, ਇਹ ਘੱਟ ਜ਼ੋਰ ਲਾਉਂਦਾ ਇਨਲਾਈਨ ਪੰਪ ਵਾਲਾ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ, ਇਹ ਵੱਧ ਲਾਉਂਦਾ।
ਇਹ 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 ਵੀ ਪਝੱਤਰ ਐਚ ਪੀ, ਇਹ ਵੀ ਪਝੱਤਰ ਆ ਤੇ ਇਹ ਵੀ ਪਝੱਤਰ ਆ।
ਇਹ ਵੀ ਪਝੱਤਰ ਐਚ ਪੀ, ਇਹ ਵੀ ਪਝੱਤਰ। ਹਾਂਜੀ। ਪਰ ਇਹ ਇੰਡੀਅਨ ਆਪਣੇ ਇਹ ਜਿੱਦਾਂ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ, ਉਹ ਜਿੱਦਾਂ ਜ਼ੋਰ ਉਹ ਲਾਉਂਦਾ।
ਅੱਛਾ, ਹੁਣ ਇਹ ਇਹ ਹਾਂ, ਉਹ ਜ਼ਿਆਦਾ ਲਾਉਂਦਾ।
ਹਾਂਜੀ।
ਹਾਂ, ਵੀ ਹੁਣ ਮੈਂ ਉਹੀ ਪੁੱਛਣ ਲੱਗਾ ਸੀ, ਪਝੱਤਰ ਐਚ ਪੀ ਇਹ ਆ, ਪਝੱਤਰ ਹੀ ਇਹ ਆ।
ਇੱਕ ਰੋਟਰੀ ਪੰਪ ਆ। ਹਾਂਜੀ ਹਾਂਜੀ।
ਹੁਣ ਆਪਣੇ ਕੋਲ ਤਿੰਨ ਤਰ੍ਹਾਂ ਦੇ ਮਾਡਲ ਖੜ ਗਏ, ਇਨਲਾਈਨ ਵੀ ਖੜ ਗਿਆ, ਰੋਟਰੀ ਵੀ ਆ ਤੇ ਸੀ ਆਰ ਡੀ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਤਿੰਨਾਂ ਦੇ ਵਿੱਚ ਇਹਦੇ ਵਿੱਚ ਜੇ ਆਪਾਂ ਪਰਫਾਰਮੈਂਸ ਦੀ ਗੱਲ ਕਰੀਏ, ਪਝੱਤਰ ਪਝੱਤਰ, ਤੇਲ ਖਰਚੇ 'ਚ ਵੀ ਘੱਟ ਹੋਊਗਾ।
ਪਝੱਤਰ ਪਝੱਤਰ। ਹਾਂਜੀ, ਰੋਟਰੀ ਪੰਪ ਵਾਲਾ ਤੇ ਪਰਫਾਰਮੈਂਸ 'ਚ ਵੀ ਵੱਧ ਹੋਊਗਾ।
ਹਾਂ, ਠੀਕ ਹੈ।
ਹਾਂਜੀ।
ਤੇ ਇਹ ਜਾਣੀ ਕਿ ਕਾਰਨ ਜਾਣੀ ਕਿ ਆਪਾਂ ਨੂੰ ਹਜੇ ਤੱਕ ਸਮਝ ਨਹੀਂ ਆਇਆ ਕੰਪਨੀਆਂ ਦਾ।
ਕਿਉਂਕਿ ਜਿਹੜੇ ਇਹ Export ਮਾਡਲ ਆ, ਜਿੱਦਾਂ ਬਾਹਰ ਭੇਜਦੇ ਇਹਨਾਂ ਨੂੰ, ਇਹਨਾਂ ਦੇ ਵਿੱਚ ਇੱਦਾਂ ਵਧੀਆ ਪਰਫਾਰਮੈਂਸ ਆ, ਜਿਹੜਾ ਮਰਜ਼ੀ tractor ਦੇਖ ਲਓ।
ਹਾਂ
ਆਪਣੇ ਇੱਧਰ ਥੋੜ੍ਹੀ ਘੱਟ ਹੀ ਪਰਫਾਰਮੈਂਸ ਵਾਲਾ ਭੇਜ ਦੇ ਦਿੰਦੇ ਆ।
ਹਾਂ, ਮੈਂ ਉਹੀ ਕਹਿਣ ਲੱਗਾ, ਸਮਝ ਨਹੀਂ ਆਇਆ ਅਜੇ ਤੱਕ ਕੰਪਨੀਆਂ ਦਾ ਵੀ ਆਪਾਂ ਨੂੰ ਵੀ ਜਿਹੜੇ ਇਹ tractor.
ਹਾਂਜੀ ਹਾਂਜੀ। ਉਹਨਾਂ ਨੂੰ ਜਿੱਦਾਂ ਚੀਜ਼ਾਂ ਵੀ ਕਈ ਵਧੀਆ ਲਾ ਕੇ ਦੇਣਗੇ, ਇੱਧਰ ਥੋੜ੍ਹੀਆਂ ਕਾਮਨ ਜਿਹੀਆਂ ਲਾ ਦਿੰਦੇ ਆ।
ਹਾਂ
ਹਾਂਜੀ। ਜਿੱਦਾਂ ਹੁਣ ਇਹਦਾ ਪਿਛਲਾ ਬੈਕ ਹਿੱਸਾ ਦਿਖਾਇਓ।
ਹਾਂਜੀ,
ਇਹਦੇ ਉਹ ਦੋ ਹਜ਼ਾਰ ਗਿਆਰਾਂ ਦੀ ਟੈਕਨੋਲੋਜੀ ਦੇਖੀਏ ਤਾਂ ਇਹਦੀਆਂ ਲਿੰਕਾਂ ਦੇਖੋ ਕਿੱਦਾਂ ਐਡਜਸਟੇਬਲ ਲਿੰਕਾਂ ਇਹਦੀਆਂ, ਤੇ ਆਪਣੇ ਹੁਣ ਆਹ ਲੇਟੈਸਟ ਦੇਖ ਲਓ ਕਿੰਨੀਆਂ ਕੁ ਰਹਿ ਗਈਆਂ।
ਹਾਂ, ਕਿੰਨੀਆਂ ਰਹਿ ਗਈਆਂ। ਹਾਂ, ਬਿਲਕੁਲ ਬਿਲਕੁਲ, ਉਹੀ ਗੱਲ ਆ ਨਾ।
ਹਾਂਜੀ
ਹੁਣ ਇਹਨੂੰ ਇਹਨੂੰ ਉਹੀ ਉਹ ਰਨੋਲਟ ਵਾਲੇ ਹੱਡ ਪੈਰ ਵੱਡੇ ਵੱਡੇ ਲਾਏ ਆ, ਹਨਾ?
ਹਾਂਜੀ। ਦੇਖੋ ਇਹਦਾ ਪਿੱਛੋਂ ਬੈਕ ਹਿੱਸੇ ਦਾ ਤੇ ਹੁਣ ਵਾਲੇ ਦਾ ਕਿੰਨਾ ਫਰਕ ਆ।
ਹਾਂ, ਤੇ ਇਹਦਾ ਦੇਖ ਲਓ, ਇਹਦਾ ਵੇਖ ਲਓ, ਬਿਲਕੁਲ। ਇਹ ਇਹ ਚੀਜ਼ਾਂ ਦਾ ਫਰਕ ਇਹ ਪਤਾ ਨਹੀਂ ਕਿਉਂ ਹਜੇ ਤੱਕ ਇਹ ਰੱਖ ਰਹੇ ਆ, ਇਹ ਇਹ ਨਹੀਂ ਸਮਝ ਆਇਆ।
ਹਾਂਜੀ। ਹੂੰ। ਹਾਂਜੀ
ਤੇ ਆਪਣੇ ਲੋਕ ਸ਼ੌਕੀਨ ਹੈਗੇ ਇਹਨਾਂ ਚੀਜ਼ਾਂ ਦੇ, ਪੈਸਾ ਭਰਨ ਨੂੰ ਵੀ ਤਿਆਰ ਆ ਵੀ ਚੰਗੀ ਚੀਜ਼ ਲੈ ਲਈਏ, ਪਰ ਆਪਾਂ ਨੂੰ ਚੰਗੀ ਚੀਜ਼ ਇੱਥੇ ਮਿਲਦੀ ਨਹੀਂ।
ਹਾਂਜੀ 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 ਹਾਂਜੀ
ਆਪਾਂ ਨੂੰ ਇਹ ਆ ਵੀ ਐਂ ਅੜੇ ਥੋੜੇ ਜਿਹੇ ਮਿਲ ਜਾਂਦੇ ਆ ਵੀ ਇਹ tractor.
ਹਾਂਜੀ ਜੀ।
ਤੇ ਇਸ ਤੋਂ ਅੱਗੇ ਜਿਹੜਾ ਉਹ ਵੀ Export ਮਾਡਲ ਹੀ ਖੜਾ ਵਾ,
ਹਾਂਜੀ, ਪੈਂਹਠ ਤੀਹ।
ਇਹ ਇਹ ਕਿੰਨਾ ਪੈਂਹਠ ਐਚ ਪੀ ਚ ਆ?
ਹਾਂਜੀ ਹਾਂਜੀ। ਇਹ ਰੂਟ ਤਿੰਨ ਸਿਲੰਡਰ ਇੰਜਣ ਆ, ਰੋਟਰੀ ਪੰਪ ਆ, ਇੰਟਰਕੂਲਰ ਟਰਬੋ ਆ।
ਅੱਛਾ, ਤੇ ਇਹਦਾ ਕਿਵੇਂ ਆ ਬਈ?
ਹਾਂਜੀ। ਇਹਦੀ ਪਰਫਾਰਮੈਂਸ ਦਾ ਵੀ ਕੋਈ ਤੋੜ ਨਹੀਂਗਾ। ਪੈਂਹਠ ਐਚ ਪੀ ਕੈਟਾਗਰੀ ਦੇ ਵਿੱਚ ਇਹ ਪਝੱਤਰ ਐਚ ਪੀ ਤੱਕ ਜ਼ੋਰ ਲਾਈ ਜਾਂਦਾ।
ਹਾਂ ਹਾਂ, ਅੱਛਾ, ਵੀ ਹੁਣ ਹੁਣ ਜੇ ਆਪਾਂ ਉਹਨਾਂ ਤਿੰਨਾਂ ਚੋਂ ਤਾਂ।
ਹਾਂਜੀ। ਉਹਨਾਂ ਦੀ ਬਰਾਬਰੀ ਕਰਦਾ, ਇਹਦੇ ਨਾਲ ਇੰਨਾ ਧੱਕਾ ਕੀਤਾ, ਇਹਦਾ ਸਲਾਂਸਰ ਦੀ ਭੱਠੀ ਟਰਬੋ ਕੋਲੋਂ ਟੁੱਟ ਕੇ ਡੈ ਪੈਂਦੀ ਸੀਗੀ। ਹੁਣ ਵੱਡੇ ਪੈਪ ਦੀ ਆਪ ਤਿਆਰ ਕੀਤੀ ਆ।
ਅੱਛਾ, ਉਹ ਠੀਕ ਆ।
ਹਾਂਜੀ। ਇਹਦੇ ਮਗਰ ਛੱਬੀ ਹੈਰੋ ਚੱਲਦੀਆਂ ਹੁੰਦੀਆਂ ਹੈਗੀਆਂ ਸਰਬਨ ਸਿੰਘ ਸੰਗਰੀਆਂ ਵਾਲਿਆਂ ਦੀਆਂ, ਤੇ ਉਹ 'ਤੇ ਇਹਨੂੰ ਟੈਸਟ ਕੀਤਾ ਹੈਗਾ ਤੇ ਟੁੱਟ ਗਿਆ ਹੈਗਾ ਸਾਰਾ ਕੁਝ ਇਹਦਾ।
ਹਾਂ, ਅੱਛਾ, ਠੀਕ ਹੈ।
ਹਾਂਜੀ
ਵੀ ਉਹ ਤਾਂ ਚਲੋ ਉਹ ਤਾਂ ਇਹਨਾਂ ਦੇ ਮੁਕਾਬਲੇ ਤੋਂ ਉੱਤੇ ਨਿਕਲ ਗਿਆ, ਇਹ ਪੈਂਹਠ ਚ ਆ ਕੇ ਵੀ ਇਹਨਾਂ ਦੇ ਮੁਕਾਬਲੇ 'ਚ ਪੂਰਾ ਵਾ,
ਹਾਂਜੀ ਹਾਂਜੀ। ਨਹੀਂ, ਇਹ ਇਹ ਨਹੀਂ ਬਰਾਬਰੀ ਕਰ ਸਕਦੇ ਇਹਦੀ, ਨਹੀਂ ਕਰ ਸਕਦੇ।
ਇਹਦੀ ਵੀ ਨਹੀਂ ਕਰ ਸਕਦੇ। ਅੱਛਾ,
ਜਿੱਥੇ ਇਹ ਕਰਦਾ ਆ, ਕਰ ਹੀ ਨਹੀਂ ਸਕਦੇ।
ਠੀਕ ਹੈ।
ਹਾਂਜੀ, ਉਹੀ ਗੱਲ ਹੋ ਗਈ ਨਾ, Export ਵਾਲਾ ਆ।
Export ਵਾਲਾ ਆ ਗਿਆ ਬਸ ਉਹੀ ਯਾਰ।
ਹਾਂਜੀ
ਤੇ ਇਹ ਫਿਰ ਇਹ ਕੰਮ ਹੁਣ ਫਿਰ ਐਂ ਜੇ ਲੱਗਦਾ ਨਹੀਂ ਕਿਤੇ ਯਾਰ ਵੀ ਯਾਰ ਵੀ ਇਹਨਾਂ ਤੇ ਐਵੇਂ ਪੈਸੇ ਲਾ ਲਏ, ਵੀ ਇਦੋਂ ਤੇ ਇਹੋ ਜਿਹੇ tractor ਇੱਕ ਦੋ ਹੋਰ ਲੈ ਲੈਂਦੇ।
ਹਾਂਜੀ ਹਾਂਜੀ, ਉਹ ਤਾਂ ਹੈ, ਪਰ ਇਹ ਵੀ ਦੇਖਣੇ ਹੀ ਚਲਾ ਕੇ ਆਪਣੇ ਭਰਾ ਲੈਂਦੇ ਆ, ਕਹਿੰਦੇ ਵਧੀਆ, ਆਪਾਂ ਚੈਸਟ ਟੈਸਟ ਕਰ ਲਈਏ।
ਅੱਛਾ, ਹਾਂ, ਤੇ ਪਰ ਹੁਣ ਤੇਰੀ ਟੈਸਟਿੰਗ 'ਚ ਉਹ ਫੇਲ ਹੋ ਗਏ।
ਹਾਂਜੀ। ਹੁਣ ਪਰਖ ਹੋ ਗਈ ਆ।
ਅੱਛਾ, ਵੀ ਹੁਣ ਆਉਣ ਵਾਲੇ ਟਾਈਮ 'ਚ ਇਹ ਨਵੇਂ ਨਾਲੋਂ ਇਹ ਜਿਹਾ Export ਮਾਡਲ ਹੀ ਲਵਾਂਗੇ, ਹਨਾ।
ਹਾਂਜੀ। ਇਹ ਵਧੀਆ। ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇੱਕ ਆਹ ਬੱਚਾ,
ਇਹ ਦੋ ਹਜ਼ਾਰ ਚਾਰ ਮਾਡਲ ਆ ਸਮਰਾਟ।
ਇਹ ਜ਼ਿਆਦਾਤਰ tractor ਤਿੰਨ ਚਾਰ ਮਾਡਲ ਹੀ ਆ ਆਪਣੇ ਕੋਲੇ ਮੈਨੂੰ ਲੱਗਦਾ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਇਹ tractor ਦੀ ਪਰਫਾਰਮੈਂਸ ਬਈ?
ਇਹਦੀ ਪਰਫਾਰਮੈਂਸ ਵੀ ਬਹੁਤ ਵਧੀਆ ਆ।
ਅੱਛਾ,
ਹਾਂਜੀ। ਐ ਕਿ ਉਦੋਂ ਸਾਈਡ ਗੇਅਰ ਸੀਗਾ, ਉਦੋਂ ਆਪਣੇ ਫਾਰਮ ਟਰੈਕ ਸੀਗੇ, ਮੈਸੀ ਇਹਦੇ ਦੂਜੇ ਸੀਗੇ, ਦੂਜੀ ਸੀਰੀਜ਼ ਦੇ, ਉਦੋਂ ਉਹ ਸੈਂਟਰ ਗੇਅਰ ਸੀ।
ਹਾਂ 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 ਹਾਂ, ਠੀਕ।
ਇਹ ਪਹਿਲਾ tractor ਹੀ ਉਦੋਂ ਸਾਈਡ ਗੇਅਰ।
ਇਹ ਇਹ ਤੋਂ ਤਾਂ ਕੰਮ ਬਹੁਤ ਲੈਂਦੇ ਹੋਵੋਗੇ।
ਨਹੀਂ, ਇਹ ਵੀ ਹੁਣ ਜਿੱਦਾਂ ਆਪਾਂ ਸ਼ੌਂਕ ਨੂੰ ਖੜਾ ਕੀਤਾ ਟਾਇਰ ਟੂਰ ਪਾ ਕੇ।
ਅੱਛਾ, ਪਹਿਲਾਂ ਲੈ ਲਿਆ ਕੰਮ ਜਿਹੜਾ ਲੈ।
ਹਾਂਜੀ, ਪਹਿਲਾਂ ਲੈ ਲਿਆ ਜੋ ਕਰਨਾ ਹੈਗਾ, ਹੁਣ ਰਿਟਾਇਰ ਕਰਤਾ ਇਹ।
ਅੱਛਾ, ਇਹ ਵਿੱਚ ਰਿਟਾਇਰਮੈਂਟ ਵਾਲੇ ਵੀ ਆ।
ਹਾਂਜੀ ਹਾਂਜੀ।
ਠੀਕ ਹੈ। ਇਹ ਇਹ ਤੋਂ ਹੁਣ ਕੰਮ ਕੋਈ ਨਹੀਂ।
ਇਹ ਤੋਂ ਕੋਈ ਕੰਮ ਨਹੀਂ, ਮਾੜਾ ਮੋਟਾ ਟਰਾਲੀ ਤੇ ਇੱਧਰ ਉੱਧਰ ਲੈ ਗਏ, ਨਹੀਂ ਤਾਂ ਨਹੀਂ।
ਠੀਕ ਹੈ। ਆ ਜਦੋਂ ਕਿਤੇ tractor ਕੋਈ ਨਹੀਂ ਹੈਗਾ ਤੇ ਇਹਨੂੰ ਕੱਢ ਲਿਆ ਉਦੋਂ, ਹਨਾ।
ਹਾਂਜੀ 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 ਜੀ।
ਤੇ ਇੱਕ ਆਹ tractor, ਆਹ tractor ਤਾਂ ਦੇਖਿਆ ਹੀ ਨਹੀਂਗਾ ਕਿਸੇ ਕੋਲੇ ਤੇ ਨਾ ਕਿਸੇ ਨੇ ਦੇਖਿਆ ਹੋਣਾ ਵਾ।
ਹਾਂਜੀ ਹਾਂਜੀ। ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਚਾਰ ਸੌ ਪੱਚੀ ਡੀ I S.
ਹਾਂ, ਇਹ ਕਿੰਨੇ ਐਚ ਪੀ ਚ ਆ?
ਇਹ ਬਿਆਲੀ ਐਚ ਪੀ ਚ ਆ, ਚਾਰ ਸਿਲੰਡਰ ਆ, ਸਾਈਡ ਗੇਅਰ ਆ ਤੇ ਥ੍ਰੀ ਸਪੀਡ ਆ।
ਬਿਆਲੀ ਐਚ ਪੀ ਚ। ਅੱਛਾ, ਤੇ ਠੀਕ ਹੈ, ਥ੍ਰੀ ਸਪੀਡ ਆ।
ਹਾਂਜੀ।
ਓਕੇ।
ਮੇਨ ਗੱਲ ਉਦੋਂ ਇਹ ਸੀ ਨਾ, ਥ੍ਰੀ ਸਪੀਡ ਉਦੋਂ tractor ਹੈ ਨਹੀਂ ਸੀ ਕੋਈ ਪੰਦਰਾਂ 'ਚ, ਤੇ ਇੱਕ ਪਾਵਰ ਸਟੀਅਰਿੰਗ, ਫਿਰ ਆਪਣੇ ਜ਼ਿਆਦਾ ਕੰਮ ਆਪਣਾ ਆਲੂਆਂ ਦਾ, ਉਹਦੇ ਲਈ ਬੈਸਟ ਸੀਗਾ, ਲੈਫਟ ਸੈਂਸਿੰਗ ਨੂੰ ਵੀ।
ਹਾਂ ਹਾਂ, ਠੀਕ ਠੀਕ ਹੈ।
ਹਾਂਜੀ। ਫਿਰ ਪਿਕਅਪ ਬਹੁਤ ਆ ਇਹਦੀ।
ਅੱਛਾ ਜੀ,
ਹਾਂਜੀ
ਗੌਣੀ ਗੌਣ ਭਰੇ ਪਏ ਆ।
ਹਾਂਜੀ, ਕਾਰ ਹੀ ਆ ਸਮਝ ਲਓ, tractor ਦਾ ਕਾਹਨੂੰ ਕਹਿਣਾ।
ਹੁਣ ਹੁਣ ਜੇ ਆਪਾਂ ਫੇਰ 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 ਵੀ ਆਪਾਂ ਉਹ ਕੁੰਡੀ ਆਪਣੀ ਫੇਰ ਉਹਨਾਂ ਤੇ ਜਾਂਦੀ ਆ, ਵੀ ਉਹਨਾਂ ਦੇ ਮੁਕਾਬਲੇ 'ਚ ਫੇਰ ਵੀ ਇਹ ਜਾਂਦਾ ਹੋਊਗਾ, ਹਨਾ, ਫੰਕਸ਼ਨਾਂ ਦੇ ਵਿੱਚ ਵੀ ਤੇ ਲੋਹੇ ਦੇ ਵਿੱਚ ਵੀ।
ਹਾਂਜੀ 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 ਹਾਂਜੀ। ਪਰ ਜਿਹੜੇ ਇਹਨੂੰ ਜਿੱਦਾਂ ਲੱਗਾ ਆ, ਜਿੱਦਾਂ ਸਟਿੱਕਰ ਹੋ ਗਏ, ਉਹ ਆਪਣੇ ਹੁਣ ਵਾਲਿਆਂ ਨੂੰ ਹੈ ਨਹੀਂ ਗੇ, ਜਿਹੜੇ ਲੇਟੈਸਟ ਯੂਵੋ ਆਉਂਦਾ, ਇਹ ਸਟਿੱਕਰ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੇ।
ਹਾਂ, ਨਹੀਂ ਮਿਲਦੇ।
ਹਾਂਜੀ।
ਇਹ ਇਹਨਾਂ ਸਟਿੱਕਰਾਂ ਦਾ ਕੋਈ ਮਤਲਬ ਕੱਢਿਆ ਵੀ ਕੀ ਹੈ, ਕਾਰਨ ਕੀ ਇਹ ਹੈ ਜੇ ਆ ਕੀ ਕੀ ਲਿਖਿਆ, ਕੀ ਕੀਤਾ ਹੈ?
ਇਹਦਾ ਰੋਜ਼ ਇਹਨਾਂ ਦੇਖਦੇ ਆ, ਪਰ ਸਮਝ ਨਹੀਂ ਲੱਗੀ।
ਅੱਛਾ, ਹਾਂ, ਕੋਈ ਹੈ ਤਾਂ, ਕਿਉਂਕਿ ਕੰਪਨੀ ਐਂ ਤਾਂ ਕੁਛ ਕੁਛ ਵੀ ਨਹੀਂ ਲਾਉਂਦੀ ਗੀ।
ਹਾਂਜੀ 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 ਹਾਂਜੀ। ਹੂੰ।
ਠੀਕ ਆ, ਉਹਦਾ ਜੇ ਝਰੀਟ ਵੀ ਇੱਕ ਮਾਰਨੀ, ਉਹ ਵੀ ਉਹਨਾਂ ਨੇ ਤਾਂ ਮਾਰਨੀ।
ਇੱਕ ਇਹਦਾ ਬੈਗ ਦਿਖਾਇਓ।
ਹਾਂਜੀ,
ਇੱਕ ਇਹਦੀ ਹੁਣ ਆਉਣ ਲੱਗੀ ਆ ਡਬਲ ਵਾਲ ਸੈਂਸਿੰਗ ਹੁਣ ਵਾਲਿਆਂ ਨੂੰ, ਇਹ ਉਦੋਂ ਦੋ ਹਜ਼ਾਰ ਪੰਦਰਾਂ 'ਚ ਆ ਗਈ ਸੀਗੀ।
ਹਾਂ, ਡਬਲ ਵਾਲ, ਵਾਹ।
ਹਾਂਜੀ, ਹੁਣ ਨੋਵੋ ਨੂੰ ਵੀ ਡਬਲ ਆਉਂਦੀ ਆ ਤੇ ਹੁਣ ਵਾਲੇ ਯੂਵੋ ਨੂੰ ਵੀ, ਇਹਨੂੰ ਪਹਿਲਾਂ ਹੀ ਆ ਗਈ ਸੀ।
ਹਾਂ, ਪਹਿਲਾਂ ਹੀ ਆ ਗਈ ਸੀ,
ਉਹੀ ਗੱਲ ਨਾ, ਫਿਰ Export ਵਾਲਿਆਂ ਨੂੰ ਚੀਜ਼ਾਂ ਪਹਿਲਾਂ ਹੀ ਲਾਉਂਦੇ ਆ।
ਪਹਿਲਾਂ ਹੀ ਲਾ ਦਿੰਦੇ ਆ, ਉਹਨਾਂ ਨੂੰ ਤਾਂ ਲਾਉਂਦੇ ਆ।
ਹਾਂਜੀ
ਹਾਂ, ਇਹ ਬੜਾ ਬੁੱਕਲ ਜੀ ਚ ਕੀਤਾ ਹਨਾ, ਲੈਫਟ ਲੁਫਟ ਤੋਂ ਵੀ ਬੜਾ।
ਹਾਂਜੀ, ਰੈਲਾ ਬਹੁਤ ਹੈ, ਸਮੂਥ ਬਹੁਤ ਹੈ tractor ਇਹ।
ਅੱਛਾ, ਇਹ ਇਹ ਫਿਰ ਕਿਹੜੇ ਕਿਹੜੇ ਕੰਮ ਤੇ ਇਹ?
ਹਾਂਜੀ, ਬੰਦਾ ਥੱਕਦਾ ਨਹੀਂ। ਇਹ ਵੀ ਆਲੂਆਂ ਨੂੰ, ਆਲੂ ਪੱਟਣੇ,
ਅੱਛਾ, ਆਲੂਆਂ ਵਾਸਤੇ। ਤੇ ਪੀਟੀਓ ਚਲਾਈ ਇਹਦੀ ਕਿ ਨਹੀਂ?
ਉਹੀ ਡਿੱਗਰ ਤੇ ਉੱਦਾਂ ਦੇ ਨਹੀਂ।
ਅੱਛਾ, ਉਵੇਂ ਹੀ।
ਹਾਂਜੀ
ਠੀਕ ਆ ਵੀਰੇ। ਆ ਇਹਦੀ ਆ ਬਦਲੀ ਆ ਲਿੰਕ?
ਹਾਂਜੀ, ਇਹ ਤੇ ਇਹ ਪਾਈ ਸੀਗੀ ਮਸ਼ੀਨ ਇਹਦਾ ਪਲਾਂਟਰ ਉੱਤੇ, ਫਿਰ ਉਹ ਥੋੜ੍ਹਾ ਲੱਗਦਾ ਸੀਗਾ ਕਿ ਟੁੱਟ ਟੁੱਟ ਜੂਗਾ, ਫਿਰ ਇਹਨੂੰ ਆਪਾਂ ਦੂਜਾ ਪਾਤਾ।
ਹਾਂ, ਠੀਕ ਆ। ਹੌਕੇ ਦੀ ਆਹੀ ਆਉਂਦੀ ਜਾਂ ਇਹ ਆਪ ਤਿਆਰ ਕੀਤੀ ਆ?
ਨਹੀਂ, ਇਹ ਆਪਾਂ ਆਪ ਤਿਆਰ ਕੀਤੀ, ਇਹਨੂੰ ਤਾਂ ਆਉਂਦੀਆਂ ਛੋਟੀਆਂ ਜਿਹੀਆਂ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਪਰ ਉਹ ਬਾਹਰਲਾ ਜੋ ਬਾਹਰ ਭੇਜਣਾ tractor ਹੋਊ, ਉਹ ਵੀ ਚੰਗੀ।
ਹਾਂਜੀ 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 ਹਾਂਜੀ, ਵਧੀਆ, ਘਸਾਈ ਹੈ ਨਹੀਂ ਉਹ ਹੁੱਕ ਦੀ ਵੀ।
ਹਾਂ।